ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। MP ਅੰਮ੍ਰਿਤਪਾਲ ਸਿੰਘ ਤੋਂ ਬਾਅਦ ਹੁਣ ਉਹਨਾਂ ਦੇ ਭਰਾ ਤੇ ਲਗਾਤਾਰ ਜੋ ਹੈ ਸਖਤੀ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਹੁਣ ਦੂਜੀ ਵਾਰੀ ਜੋ ਹੈ ਉਹਨਾਂ ਤੇ ਐਕਸ਼ਨ ਲੈਣ ਦੀ ਤਿਆਰੀ ਹੋ ਰਹੀ ਹੈ। ਅੰਮ੍ਰਿਤਪਾਲ ਸਿੰਘ ਜੋ ਨੇ, MP ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਜੋ ਬੀਤੇ ਕੁਝ ਦਿਨ ਪਹਿਲਾਂ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੁੰਦੇ ਨੇ, ਤਾਂ ਹੁਣ ਉਹਨਾਂ ਦੇ ਭਰਾ ਦਾ ਦੁਬਾਰਾ ਰਿਮਾਂਡ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਅਦਾਲਤ ਦਾ ਮੁੜ ਤੋਂ ਰੁਖ ਕੀਤਾ ਗਿਆ, ਤਾਂ ਪਟੀਸ਼ਨ ਪਾਈ ਗਈ ਹੈ ਕਿ ਦੂਜੀ ਵਾਰੀ ਜੋ ਹੈ ਰਿਮਾਂਡ ਹਾਸਲ ਕੀਤਾ ਜਾ ਸਕੇ, ਦੁਬਾਰਾ ਤੋਂ ਦੂਜੀ ਵਾਰੀ ਪੁੱਛਗਿੱਛ ਕੀਤੀ ਜਾ ਸਕੇ। ਤਾਂ ਦੱਸ ਦਈਏ ਕਿ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਪੰਜਾਬ ਪੁਲਿਸ ਹਰਪ੍ਰੀਤ ਸਿੰਘ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰਨਾ ਚਾਹੁੰਦੀ ਹੈ। ਇਸ ਦੇ ਲਈ ਪੁਲਿਸ ਨੇ ਜਲੰਧਰ ਸੈਸ਼ਨ ਕੋਰਟ ਦੇ ਵਿੱਚ ਅਰਜ਼ੀ ਦਾਇਰ ਕੀਤੀ ਹੈ। ਦੱਸ ਦਈਏ ਕਿ ਪੁਲਿਸ ਨੇ ਹਰਪ੍ਰੀਤ ਸਿੰਘ ਅਤੇ ਉਸਦੇ ਸਾਥੀ ਨੂੰ ਲੰਘੇ ਦਿਨੀ 4 ਗ੍ਰਾਮ ਆਈਸ ਡਰੱਗ ਦੇ ਨਾਲ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਸੀ। ਪੁਲਿਸ ਨੇ ਦੋਵਾਂ ਦਾ ਰਿਮਾਂਡ ਮੰਗਿਆ ਸੀ, ਪਰ ਅਦਾਲਤ ਨੇ ਦੋਵੇਂ ਮੁਲਜ਼ਮਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਸੀ। ਹੁਣ ਪੁਲਿਸ ਨੇ ਨਵੇਂ ਸਿਰੇ ਤੋਂ ਪਟੀਸ਼ਨ ਦਾਇਰ ਕੀਤੀ ਹੈ ਕਿ ਹਰਪ੍ਰੀਤ ਸਿੰਘ ਦਾ ਰਿਮਾਂਡ ਦਿੱਤਾ ਜਾਏ। ਤਾਂ ਯਾਦ ਰਹੇ, ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਉੱਪਰ ਸਵਾਲ ਵੀ ਉੱਠ ਰਹੇ ਨੇ। ਇਸ ਬਾਰੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦਾ ਕਹਿਣਾ ਹੈ ਕਿ ਨਸ਼ਿਆਂ ਵਿਰੁੱਧ ਜੋ ਆਵਾਜ਼ ਅਸੀਂ ਚੁੱਕੀ ਹੈ, ਉਸ ਨੂੰ ਦਬਾਉਣ ਦੇ ਲਈ ਸਰਕਾਰ ਸਾਨੂੰ ਬਦਨਾਮ ਕਰਨਾ ਚਾਹੁੰਦੀ ਹੈ। ਉਹਨਾਂ ਕਿਹਾ ਕਿ ਨਸ਼ਾ ਰੋਕਣ ਦੇ ਲਈ ਜੋ ਕੰਮ ਕਰਨ ਦੀ ਲੋੜ ਸੀ, ਉਹ ਕਰਨ ਦੀ ਬਜਾਏ ਪੁਲਿਸ ਦਬਾਅ ਹੇਠ ਕੰਮ ਕਰ ਰਹੀ ਹੈ। ਇਲਜ਼ਾਮ ਜੋ ਨੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਲਗਾਏ ਗਏ ਨੇ। ਦੱਸ ਦਈਏ ਕਿ ਜਲੰਧਰ ਪੁਲਿਸ ਨੇ MP ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਦੇ ਕੋਲੋਂ 4 ਗ੍ਰਾਮ ਆਈਸ ਡਰੱਗ ਬਰਾਮਦ ਕਰਨ ਦਾ ਦਾਅਵਾ ਕੀਤਾ ਸੀ। ਪੁਲਿਸ ਦਾ ਕਹਿਣਾ ਹੈ ਕਿ ਡਾਕਟਰੀ ਜਾਂਚ ਦੀ ਰਿਪੋਰਟ ਦੇ ਵਿੱਚ ਸਾਹਮਣੇ ਆਇਆ ਸੀ ਕਿ ਹਰਪ੍ਰੀਤ ਸਿੰਘ ਦੀ ਜਦੋਂ ਗ੍ਰਿਫਤਾਰੀ ਹੋਈ ਤਾਂ ਉਸ ਨੇ ਉਸ ਸਮੇਂ ਵੀ ਕੋਈ ਨਸ਼ਾ ਕੀਤਾ ਹੋਇਆ ਸੀ। ਤਾਂ ਦੱਸ ਦਈਏ ਕਿ ਇਹ ਜੋ ਦਾਅਵੇ ਨੇ ਪੁਲਿਸ ਦੇ ਵੱਲੋਂ ਕੀਤੇ ਗਏ ਨੇ, ਤਾਂ ਹੁਣ ਰਿਮਾਂਡ ਮੰਗਿਆ ਜਾ ਰਿਹਾ, ਦੂਜੀ ਵਾਰੀ ਰਿਮਾਂਡ ਮੰਗਿਆ ਗਿਆ। ਤਾਂ ਦੱਸ ਦਈਏ ਕਿ ਪਹਿਲਾਂ ਵੀ ਪੁਲਿਸ ਜੋ ਹੈ ਰਿਮਾਂਡ ਲੈ ਕੇ ਜੋ ਹੈ ਪੁੱਛਗਿੱਛ ਕਰਨਾ ਚਾਹੁੰਦੀ ਸੀਗੀ, ਤਾਂ ਰਿਮਾਂਡ ਨਹੀਂ ਮਿਲਿਆ। ਨਿਆਇਕ ਹਿਰਾਸਤ ਦੇ ਵਿੱਚ ਹਰਪ੍ਰੀਤ ਸਿੰਘ ਨੂੰ ਭੇਜ ਦਿੱਤਾ ਗਿਆ, ਨਾਲ ਸਾਥੀ ਨੂੰ ਭੇਜ ਦਿੱਤਾ ਗਿਆ ਜੋ ਆਈਸ ਡਰੱਗ ਦੇ ਨਾਲ ਦੋਵੇਂ ਗ੍ਰਿਫਤਾਰ ਹੁੰਦੇ ਨੇ। ਪਰ ਹੁਣ ਦੁਬਾਰਾ ਫਿਰ ਤੋਂ ਪੁਲਿਸ ਦੇ ਵੱਲੋਂ ਜਲੰਧਰ ਸੈਸ਼ਨ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਕਿਹਾ ਗਿਆ ਹੈ ਕਿ ਰਿਮਾਂਡ ਦਿੱਤੀ ਜਾਏ, ਰਿਮਾਂਡ ਸਾਨੂੰ ਇਜਾਜ਼ਤ ਦਿੱਤੀ ਜਾਏ ਤਾਂ ਕਿ ਅਸੀਂ ਪੁੱਛਗਿੱਛ ਕਰ ਸਕੀਏ ਹਰਪ੍ਰੀਤ ਸਿੰਘ ਦੇ ਕੋਲੋਂ। ਦੱਸਦੇ ਕਿ ਜੋ ਪਰਿਵਾਰ ਦਾ ਕਹਿਣਾ ਹੈ ਕਿ ਜਾਣ ਬੁੱਝ ਕੇ ਪੁਲਿਸ ਦੇ ਵੱਲੋਂ ਅਜਿਹਾ ਕੀਤਾ ਜਾ ਰਿਹਾ, ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਕਈ ਤਰ੍ਹਾਂ ਦੇ ਹੋਰ ਵੀ ਸਵਾਲ ਨੇ। ਸੋ ਇਸ ਮਾਮਲੇ ਦੇ ਵਿੱਚ ਵਧੇਰੇ ਗੱਲਬਾਤ ਲਈ ਸਾਡੇ ਨਾਲ ਫੋਨ ਲਾਈਨ ਤੇ ਸਿੱਖ ਐਕਟਿਵਿਸਟ ਭਗਤ ਸਿੰਘ ਦੁਆਬੀ ਜੁੜੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ, ਸਵਾਗਤ ਹੈ ਸਾਡੇ ਚੈਨਲ ਤੇ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਦੁਆਬੀ ਜੀ, ਪਹਿਲਾ ਸਵਾਲ ਮੇਰੇ ਵੱਲੋਂ ਤੁਹਾਨੂੰ ਇਹ ਹੋਏਗਾ, ਕਿਉਂਕਿ ਤੁਸੀਂ ਅਕਸਰ ਹੀ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਪਰਿਵਾਰ ਸੰਬੰਧਿਤ ਤੁਸੀਂ ਸਵਾਲ ਚੁੱਕਦੇ ਹੋ, ਕਈ ਗੱਲਾਂ ਨੂੰ ਲੈ ਕੇ ਸਾਹਮਣੇ ਆਉਂਦੇ ਹੋ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਦੂਜੀ ਵਾਰੀ ਜੋ ਰਿਮਾਂਡ ਮੰਗੀ ਜਾ ਰਹੀ ਹੈ, ਪੁਲਿਸ ਪੁੱਛਗਿੱਛ ਕਰਨਾ ਚਾਹੁੰਦੀ ਹੈ, ਕਿਹੋ ਜਿਹੀ ਪੁੱਛਗਿੱਛ ਪੁਲਿਸ ਕਰਨਾ ਚਾਹੁੰਦੀ ਹੈ?
ਦੇਖੋ, ਪਹਿਲਾਂ ਤਾਂ ਜੀ ਜਿਹੜਾ ਹੈਗਾ ਫਸਟ ਰਿਮਾਂਡ ਨਹੀਂ ਮਿਲਿਆ ਕਿਉਂਕਿ ਉਹਦੇ ਵਿੱਚ ਆਲਮੋਸਟ ਸਾਰਾ ਕੁਝ ਹੀ ਪੁਲਿਸ ਦੇ ਕੋਲ ਸੀਗਾ।
ਜੀ।
ਤੇ ਹੁਣ ਹੋ ਸਕਦਾ ਜਿਹੜੀ ਫਰਦਰ ਇਨਵੈਸਟੀਗੇਸ਼ਨ ਹੋਈ ਆ ਉਹਦੇ 'ਚ ਕੁਛ ਇਦਾਂ ਦੀਆਂ ਗੱਲਾਂ ਨਿਕਲ ਕੇ ਆਈਆਂ ਹੁਣ ਜਿਨ੍ਹਾਂ ਦਾ ਹਾਲੇ ਪੁਲਿਸ ਚਾਹੁੰਦੀ ਹੋਵੇ ਵੀ ਹੋਰ ਪਤਾ ਕੀਤਾ ਜਾਵੇ, ਹੋਰ ਡੀਪਲੀ ਇੰਟਰੋਗੇਟ ਕੀਤਾ ਜਾਵੇ, ਕਿਉਂਕਿ ਪਹਿਲਾਂ ਪੁਲਿਸ ਨੂੰ ਰਿਮਾਂਡ ਸ਼ਾਇਦ ਇਸ ਲਈ ਨਹੀਂ ਮਿਲਿਆ ਕਿਉਂਕਿ ਸਮਗਲਰ ਜਿਹੜਾ ਹੈਗਾ ਉਹ ਪੁਲਿਸ ਦੇ ਹੱਥ ਸੀਗਾ।
ਹੂੰ ਹੂੰ
ਠੀਕ ਹੈ, ਸਮਗਲਰ ਨੂੰ ਕੀਤੀਆਂ ਹੋਈਆਂ ਪੇਮੈਂਟਸ ਪੁਲਿਸ ਦੇ ਹੱਥ ਸੀਗੀਆਂ, ਸਮਗਲਰ ਦੇ ਘਰ ਬੜੇ ਬਾਹਰ ਖੜੇ ਹੋਏ ਇਹਨਾਂ ਦੀਆਂ ਵੀਡੀਓਜ਼ ਉਹ ਵੀ ਪੁਲਿਸ ਦੇ ਹੱਥ ਸੀਗੀਆਂ। ਫਿਰ ਇਹ ਘਰ ਤੋਂ ਨਿਕਲ ਕੇ ਉੱਥੇ ਤੱਕ ਪਹੁੰਚਦੇ ਨੇ, ਉਹ ਸਾਰੀਆਂ ਟੋਲ ਪਲਾਜ਼ਾ ਦੀਆਂ ਫੁਟੇਜ ਵੀ ਪੁਲਿਸ ਦੇ ਹੱਥ ਸੀਗੀਆਂ।
ਜੀ। ਹੂੰ
ਉਹਦੇ ਵਿੱਚ ਕੁਝ ਇਨਵੈਸਟੀਗੇਸ਼ਨ ਵਾਲਾ ਕੁਝ ਸੀਗਾ ਹੀ ਨਹੀਂ। ਇਹ ਹੋ ਸਕਦਾ ਕਿ ਪੁਲਿਸ ਨੇ ਜਦੋਂ ਫਰਦਰ ਇਨਵੈਸਟੀਗੇਟ ਕੀਤਾ ਹੋਵੇ, ਕਿਉਂਕਿ ਦੁਬਾਰਾ ਹੁਣ ਉਹ ਰਿਮਾਂਡ ਮੰਗ ਰਹੇ ਨੇ, ਤਾਂ ਕੁਛ ਨਾ ਕੁਛ ਤਾਂ ਉਹਨਾਂ ਦੇ ਕੋਲ ਨਵੀਆਂ ਥਿਉਰੀਜ਼, ਨਵੀਆਂ ਕਹਾਣੀਆਂ ਨਿਕਲ ਕੇ ਆਈਆਂ ਹੋਣੀਆਂ ਜਿਨ੍ਹਾਂ ਨੂੰ ਉਹਨਾਂ ਨੇ ਵੈਰੀਫਾਈ ਕਰਨਾ, ਤੇ ਇਸੇ ਦੇ ਲਈ ਉਹਨਾਂ ਨੇ ਹੋ ਸਕਦਾ ਰਿਮਾਂਡ ਦੁਬਾਰਾ ਜਿਹੜਾ ਅਪੀਲ ਕੀਤਾ ਹੋਵੇ।
ਹੂੰ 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 ਜੀ ਜੀ। ਤੇ ਤੁਸੀਂ ਉੱਦਾਂ ਵੀ ਕਈ ਸਵਾਲ ਤੁਹਾਡੇ ਹੁੰਦੇ ਨੇ, ਤਾਂ ਇਸ ਚੀਜ਼ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ? ਕਿਉਂਕਿ ਇੱਕ ਪਾਸੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਜੋ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਤਰਸੇਮ ਸਿੰਘ, ਕਿ ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈ, ਅਸੀਂ ਨਸ਼ਿਆਂ ਦੇ ਵਿਰੁੱਧ ਜੋ ਆਵਾਜ਼ ਚੁੱਕੀ ਹੈ ਉਸ ਨੂੰ ਲੈ ਕੇ ਸਾਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ।
ਦੇਖੋ, ਇਹ ਜਿਹੜੀ ਲੋਕਾਂ ਦੇ ਸਾਹਮਣੇ ਜਿਹੜੀ ਆਈ ਆ ਨਾ ਨਸ਼ੇ ਵਾਲੀ, ਇਹ ਤਾਂ ਹਾਲੇ ਪਿਛਲੇ 5-4 ਦਿਨਾਂ ਦੇ ਵਿੱਚ ਨਵੀਂ ਆਈ ਆ, ਪਰ ਜਿਹੜਾ ਸਾਡਾ ਸਰਕਲ ਹੈਗਾ, ਮੀਡੀਆ ਸਰਕਲ ਹੈਗਾ, ਜਾਂ ਹੋਰ ਇਹਨਾਂ ਦੇ ਪਰਿਵਾਰ ਦੇ ਨਜ਼ਦੀਕੀ ਜਿੰਨੇ ਵੀ ਹੈਗੇ ਨੇ, ਆਲਮੋਸਟ ਸਾਰਿਆਂ ਦੇ ਕੋਲ ਇਹ ਖਬਰ 4 ਤੋਂ 5 ਮਹੀਨੇ ਪੁਰਾਣੀ, ਕਈਆਂ ਕੋਲ ਤਾਂ ਵਹੀਰ ਦੇ ਟਾਈਮ ਦੀ ਖਬਰ ਆ।
ਹੂੰ ਜੀ। ਹੂੰ ਜੀ।
ਇੱਕ ਨਿਹੰਗ ਹੈਗੇ ਨੇ ਕੁਲਦੀਪ ਸਿੰਘ, ਉਹ ਇਹਨਾਂ ਦੇ ਵਹੀਰ ਦੇ ਵਿੱਚ ਇਹਨਾਂ ਦੇ ਨਾਲ ਰਹੇ ਨੇ।
ਹੂੰ
ਉਹਨਾਂ ਨੇ ਤਾਂ ਬੜੇ ਚੈਨਲਾਂ ਤੇ ਜਾ ਕੇ ਠੋਕ ਕੇ ਕਿਹਾ ਕਿ ਮੈਂ ਤਾਂ ਉਸ ਮਤਲਬ ਕੁਲਦੀਪ ਸਿੰਘ ਦੇ ਵਰਡਸ ਨੇ ਕਿ ਮੈਂ ਤਾਂ ਵਹੀਰ ਦੇ ਦਿਨਾਂ ਤੋਂ ਜਾਣਦਾ ਕਿ ਇਹ ਨਸ਼ੇੜੀ ਹੈਗਾ ਬੰਦਾ ਤੇ ਨਸ਼ਾ ਯੂਜ਼ ਕਰਦਾ।
ਹੂੰ
ਇਹ ਕੁਲਦੀਪ ਸਿੰਘ ਦੇ ਲਫ਼ਜ਼ ਨੇ।
ਹੂੰ
ਇਹਨਾਂ ਨੇ ਕੋਈ ਉਹ ਤੇ ਮਾਨਹਾਨੀ ਦਾ ਦਾਅਵਾ ਨਹੀਂ ਪਾਇਆ, ਕੋਈ ਉਹਨੂੰ ਕੋਰਟ ਦੇ ਵਿੱਚ ਨਹੀਂ ਘੜੀਸਿਆ। ਜੇ ਉਹ ਝੂਠ ਬੋਲਦਾ ਤੇ ਉਹਨੂੰ ਮਾਨਹਾਨੀ ਦਾ ਦਾਅਵਾ ਪਾ ਕੇ ਕੋਰਟ 'ਚ ਖਿੱਚਣ।
ਹੂੰ
ਤੇ ਜੇ ਪਰਚਾ ਜਿੱਦਾਂ ਇਹ ਕਹਿੰਦੇ ਨੇ ਕਿ ਝੂਠਾ, ਮੈਂ ਹਰੇਕ ਵਾਰੀ ਮੈਂ ਬਹੁਤ ਸਾਰੇ ਚੈਨਲਾਂ ਤੇ ਕਹਿ ਚੁੱਕਿਆ, ਜੇ ਪਰਚਾ ਝੂਠਾ ਆ, ਮੈਂ ਇਹਨਾਂ ਨੂੰ ਫਾਰਮੂਲਾ ਦੱਸਦਾ ਪਰਚਾ ਝੂਠਾ ਸਾਬਤ ਕਰਨ ਦਾ। ਜੇ ਪੁਲਿਸ ਝੂਠਾ ਪਰਚਾ ਪਾ ਰਹੀ ਆ, ਮੈਂ ਤਾਂ ਠੋਕ ਕੇ ਕਿਹਾ ਕਿ ਮੁੰਡਾ ਤੁਹਾਡਾ ਜੀ ਅੰਮ੍ਰਿਤਪਾਲ ਦੇ ਪਰਿਵਾਰ ਦਾ, ਉਹਨੂੰ ਬੇਕਸੂਰ ਸਾਬਤ ਕਰਨ ਦਾ ਖਰਚਾ ਵੀ ਮੇਰਾ, ਤੇ ਫਾਰਮੂਲਾ ਵੀ ਮੇਰਾ।
ਹੂੰ ਹੂੰ
ਨਾਰਕੋ ਟੈਸਟ ਦੀ ਡਿਮਾਂਡ ਕਰਨ ਕੋਰਟ ਦੇ ਵਿੱਚ ਜਾ ਕੇ, ਹਾਈ ਕੋਰਟ ਦੇ ਵਿੱਚ ਜਾ ਕੇ। ਹਾਈ ਕੋਰਟ ਦੇਖੋ, ਜਦੋਂ ਇਹਨਾਂ ਨੇ ਚੋਣ ਲੜਨੇ ਸੀਗੇ, ਇਹ ਇਹਨਾਂ ਦੇ ਜਿੰਨੇ ਵੀ ਅਨੁਯਾਈ ਹੈਗੇ ਆ ਜਾਂ ਅੰਧ ਭਗਤ ਨੇ, ਉਹ ਇਹ ਕਹਿੰਦੇ ਨੇ ਕਿ ਜੀ ਕੋਰਟ ਤਾਂ ਸਰਕਾਰ ਦੀ ਹੈ ਤੇ ਸਰਕਾਰ ਧੱਕਾ ਕਰਦੀ ਹੈ।
ਹੂੰ
ਬਾਈ ਜੀ, ਜਦੋਂ ਇਹਨਾਂ ਨੇ ਜਦੋਂ ਇਲੈਕਸ਼ਨ ਲੜਨੀ ਸੀ ਤੇ ਇਲੈਕਸ਼ਨ ਲੜਨ ਦਾ ਟਾਈਮ ਵੀ ਤਾਂ ਇਹ ਭੱਜੇ ਭੱਜੇ ਗਏ ਸੀ ਨਾ ਕੋਰਟ ਦੇ ਕੋਲ ਵੀ ਮਾਈ ਬਾਪ ਜੀ, ਸਾਨੂੰ ਇਲੈਕਸ਼ਨ ਲੜਨ ਦੀ ਪਰਮਿਸ਼ਨ ਦਿਵਾਓ, ਡਿਬਰੂਗੜ੍ਹ ਜੇਲ੍ਹ ਸਾਡਾ ਸਾਥ ਨਹੀਂ ਦੇ ਰਹੀ ਹੈਗੀ ਤੇ ਅੰਮ੍ਰਿਤਸਰ ਦਾ ਜਿਹੜਾ DC ਹੈਗਾ ਉਹ ਸਾਡਾ ਸਾਥ ਨਹੀਂ ਦੇ ਰਿਹਾ।
ਹੂੰ ਹੂੰ
ਫਿਰ ਇਹਨਾਂ ਨੇ ਕੋਰਟ ਨੂੰ ਜਾ ਕੇ ਕਿਹਾ ਨਾ ਕਿ ਮਾਈ ਬਾਪ, ਸਾਨੂੰ ਇਲੈਕਸ਼ਨ ਲੜਾਉਣ ਦੇ ਵਿੱਚ ਮਦਦ ਕਰੋ, ਤੇ ਫਿਰ ਉਹੀ ਮਾਈ ਬਾਪ ਜਿਹੜਾ ਉਹਨੇ ਬੜੇ ਵਧੀਆ ਤਰੀਕੇ ਨਾਲ ਇਹਨਾਂ ਦਾ ਜਿਹੜਾ ਇਲੈਕਸ਼ਨ ਲੜਨ ਦਾ ਸਾਰਾ ਬੰਦੋਬਸਤ ਕਰਕੇ ਦਿੱਤਾ। ਜਦੋਂ ਉਹੀ ਕੋਰਟ ਤੁਹਾਨੂੰ ਇਲੈਕਸ਼ਨ ਲੜਵਾਉਣ ਦੇ ਵਿੱਚ ਤੁਹਾਡੀ ਪੂਰੀ ਮਦਦ ਕਰਦਾ ਹੈ, ਤੇ ਇਹਨਾਂ ਦੇ ਫਿਰ ਜਿਹੜਾ ਮੁੰਡਾ ਫੜਿਆ ਗਿਆ ਨਸ਼ੇ ਦੇ ਵਿੱਚ, ਕਿ ਉਹਨੂੰ ਬੇਕਸੂਰ ਸਾਬਤ ਕਰਾਉਣ ਦੇ ਵਿੱਚ ਇਹਨਾਂ ਦੀ ਹੈਲਪ ਨਹੀਂ ਕਰੇਗਾ?
ਹੂੰ ਹੂੰ
ਨਾਰਕੋ ਦੇ ਵਿੱਚ ਹੈਲਪ ਨਹੀਂ ਕਰੇਗਾ ਜਾਂ ਬ੍ਰੇਨ ਮੈਪਿੰਗ ਦੇ ਵਿੱਚ ਹੈਲਪ ਨਹੀਂ ਕਰੇਗਾ?
ਹੂੰ ਜੀ।
ਜਾਂ ਫਿਰ ਇਹ ਵੀ ਤਾਂ ਇਹਨਾਂ ਨੂੰ ਡਿਮਾਂਡ ਰੱਖਣੀ ਚਾਹੀਦੀ ਹੈ ਨਾ ਕਿ ਚਲੋ ਠੀਕ ਆ, ਪੁਲਿਸ ਨੇ ਡੋਪ ਟੈਸਟ ਕਰਾਤਾ, ਤੇ ਇਹਨਾਂ ਨੂੰ ਹਾਈ ਕੋਰਟ ਜਾ ਕੇ ਕਹਿਣਾ ਚਾਹੀਦਾ ਨਾ ਕਿ ਅਸੀਂ ਇੰਡੀਪੈਂਡੈਂਟ ਡੋਪ ਟੈਸਟ ਚਾਹੁੰਦੇ ਆ, ਇੱਕ ਪੈਨਲ ਬਣਾਇਆ ਜਾਵੇ, ਦੋ ਸਰਕਾਰੀ ਡਾਕਟਰ ਹੋਣ ਤੇ ਦੋ ਪ੍ਰਾਈਵੇਟ ਡਾਕਟਰ ਹੋਣ, ਇਹਨਾਂ ਦੇ ਆਪ ਦੇ ਡਾਕਟਰ ਹੋਣ, ਤੇ ਇੱਕ ਇੰਡੀਪੈਂਡੈਂਟ ਟੈਸਟ ਹੋਵੇ।
ਹੂੰ ਹੂੰ ਜੀ।
ਨਾ ਇਹਨਾਂ ਨੇ ਕੋਈ ਹੁਣ ਤੱਕ ਧਰਨਾ ਲਾਇਆ, ਨਾ ਕੋਈ ਮੁਜ਼ਾਹਰਾ ਕੀਤਾ, ਨਾ ਕੋਈ ਹਾਇਰ ਅਥਾਰਟੀ ਦੀ ਜਾਂਚ ਦੀ ਮੰਗ ਕਰਦੇ ਆ। ਸਿਰਫ ਮੀਡੀਆ ਦੇ ਵਿੱਚ ਆ ਕੇ ਇੱਕ ਇਮੋਸ਼ਨਲ ਕਾਰਡ ਖੇਡਣਾ ਕਿ ਹਾਏ ਸਾਡੇ ਨਾਲ ਧੱਕਾ ਹੋਇਆ। ਪ੍ਰੈਕਟੀਕਲੀ ਤਾਂ ਕੁਝ ਵੀ ਨਹੀਂ ਕਰ ਰਹੇ ਇਹ।
ਹੂੰ
ਜੇ ਅਸਲ 'ਚ ਧੱਕਾ ਹੋਇਆ ਹੋਵੇ ਤੇ ਕਾਨੂੰਨੀ ਤੌਰ ਤੇ ਇਹਨਾਂ ਦੇ ਕੋਲ ਬਹੁਤ ਸਾਰੇ ਰਾਹ ਖੁੱਲਦੇ ਨੇ। ਮੈਂ ਤਾਂ ਇੱਥੇ ਤੱਕ ਕਹਿਣਾ ਕਿ ਸਾਰਾ ਖਰਚਾ ਮੇਰਾ, ਡੋਪ ਟੈਸਟ ਦਾ ਖਰਚਾ ਮੇਰਾ, ਵਕੀਲਾਂ ਦਾ ਖਰਚਾ ਮੇਰਾ, ਹਾਈ ਕੋਰਟ ਜਾਣ ਤੱਕ ਸਾਰੇ ਖਰਚੇ ਮੇਰੇ, ਮੈਂ ਬੇਕਸੂਰ ਕਰਵਾਉਣਾ ਇਹਨਾਂ ਦੇ ਮੁੰਡੇ ਨੂੰ ਸਾਬਤ।
ਜੀ। ਹੂੰ ਜੀ।
ਪਰ ਗੱਲ ਇਹ ਹੈ ਨਾ ਕਿ ਜਦੋਂ ਚੋਰ ਹੋਵੇ ਨਾ ਦਿਲ ਦੇ ਵਿੱਚ, ਤੇ ਪਤਾ ਹੁੰਦਾ ਹੈ ਕਿ ਜਦੋਂ ਫਰਦਰ ਇਨਵੈਸਟੀਗੇਸ਼ਨ ਹੋ ਗਈ ਜਾਂ ਫਰਦਰ ਕੁਝ ਹੋ ਗਿਆ, ਤਾਂ ਫਿਰ ਬਾਈ ਚਾਂਸ ਜਦੋਂ ਉਹ ਸੱਚ ਬੋਲਣ ਵਾਲਾ ਇੰਜੈਕਸ਼ਨ ਨਸਾਂ 'ਚ ਚਲਾ ਜਾਣਾ, ਤੇ ਹਰਪ੍ਰੀਤ ਤਾਂ ਤੋਤੇ ਦੇ ਵਾਂਗੂ ਸਾਰਾ ਕੁਝ ਦੱਸੇਗਾ ਨਾ ਕਿ ਉਸ ਦਿਨ ਕੀ ਕੁਝ ਘਟਨਾ ਵਾਪਰੀਆਂ।
ਹੂੰ ਹੂੰ
ਤੇ ਜੇ ਉਹ ਸਾਰਾ ਕੁਝ ਮੈਚ ਹੋ ਗਿਆ ਪੁਲਿਸ ਦੀ ਦੱਸੀ ਹੋਈ ਕਹਾਣੀ ਦੇ ਨਾਲ, ਫਿਰ ਕਿੱਧਰ ਨੂੰ ਜਾਣਾ? ਇਸ ਲਈ ਇਹ ਹੁਣ ਨਾ ਧਰਨੇ ਲਾਉਂਦੇ ਨੇ, ਨਾ ਮੁਜ਼ਾਹਰੇ ਕਰਦੇ ਨੇ, ਨਾ ਕੋਰਟ ਦੇ ਵਿੱਚ ਜਾ ਕੇ ਇਹ ਕਹਿੰਦੇ ਨੇ ਕਿ ਡੋਪ ਟੈਸਟ ਕਰਾਓ ਦੁਬਾਰਾ, ਨਾ ਇਹ ਕਹਿੰਦੇ ਨੇ ਕਿ ਨਾਰਕੋ ਟੈਸਟ ਕਰਾਓ। ਕਿਉਂ ਨਹੀਂ ਕਹਿੰਦੇ ਪਏ?
ਹੂੰ
ਦਿਲ 'ਚ ਚੋਰ ਹੋਣਾ,
ਹੂੰ
ਹਨਾ? ਤੇ ਇਹ ਚੀਜ਼ਾਂ ਹੁਣ ਲੋਕਾਂ ਨੂੰ ਤਾਂ ਸਮਝ ਆਉਂਦੀਆਂ, ਔਰ ਪਰ ਜਿਹੜੇ ਅੰਧੇ ਭਗਤ ਨੇ ਨਾ, ਉਹਨਾਂ ਨੂੰ ਨਹੀਂ ਸਮਝ ਆ ਰਹੀਆਂ ਹੈਗੀਆਂ।
ਜੀ।
ਹੁਣ ਅੱਛਾ, ਫਿਰ ਇਹਨਾਂ ਦੇ ਬੇਟੇ ਨੂੰ ਇੱਥੇ ਤੱਕ ਵੀ ਇਹਨਾਂ ਦੇ ਫਾਦਰ ਜਿਹੜੇ ਹੈਗੇ ਆ ਤਰਸੇਮ ਸਿੰਘ, ਉਹਨਾਂ ਨੂੰ ਇੱਕ ਮੀਡੀਆ ਪਰਸਨ ਨੇ ਪੁੱਛਿਆ ਕਿ ਤੁਹਾਡਾ ਮੁੰਡਾ ਸ਼ਸਤਰਧਾਰੀ, ਸਿੱਖੀ ਸਰੂਪ ਦੇ ਵਿੱਚ ਸ਼ਸਤਰਧਾਰੀ ਹੈਗਾ? ਤੇ ਕਹਿੰਦੇ ਨਹੀਂ ਹੈਗਾ।
ਜੀ।
ਉਹਦੀਆਂ ਵੀਡੀਓ ਮੌਜੂਦ ਨੇ, ਉਹਦੀਆਂ ਫੋਟੋਜ਼ ਮੌਜੂਦ ਨੇ, ਕਿਤੇ ਉਹਨੇ ਗਾਤਰਾ ਪਾਇਆ ਹੋਇਆ, ਕਿਤੇ ਉਹ ਬਿਨਾਂ ਗਾਤਰੇ ਤੋਂ ਆ। ਇਹਨਾਂ ਨੇ ਤਾਂ ਸਿੱਖੀ ਨੂੰ ਵੀ ਇੱਕ ਮਜ਼ਾਕ ਦੇ ਤਰੀਕੇ ਨਾਲ ਲਿਆ ਹੋਇਆ। ਜਦੋਂ ਲੋੜ ਪਵੇ, ਦਿਲ ਕਰੇ ਗਾਤਰਾ ਪਾ ਲਓ, ਜਦੋਂ ਲੋੜ ਨਹੀਂ ਹੈਗੀ ਲਾਹ ਕੇ ਕਿੱਲੀ ਤੇ ਟੰਗ ਦੋ।
ਹੂੰ
ਪੂਰਾ ਪਰਿਵਾਰ, ਮਤਲਬ ਇਹ ਦੇਖੋ, ਮੈਂ ਤਾਂ ਬੜਾ ਖੁੱਲ ਕੇ ਇਹਨਾਂ ਦੇ ਜਿੰਨੀ ਵੀ ਇਹ ਪੋਤੜੇ ਫਰੋਲੇ ਗਏ ਨੇ, ਮੈਂ ਖੁੱਲ ਕੇ ਬੋਲਿਆ।
ਹੂੰ
ਜੇ ਮੇਰੀ ਕਹੀ ਹੋਈ ਕੋਈ ਵੀ ਗੱਲ ਝੂਠ ਹੈਗੀ ਆ ਤੇ ਮੇਰੇ ਉੱਤੇ ਮਾਨਹਾਨੀ ਦੇ ਦਾਅਵੇ ਕਿਉਂ ਨਹੀਂ ਕਰਦੇ? ਮੈਨੂੰ ਕੋਰਟ ਦੇ ਵਿੱਚ ਕਿਉਂ ਨਹੀਂ ਮਿਲਦੇ, ਹਨਾ? ਹੁਣ ਇਸ ਮਾਮਲੇ ਦੇ ਵਿੱਚ ਵੀ ਮੈਂ ਕਰੀਬਨ ਮੇਰੀ ਟੀਮ, ਮੇਰੇ ਨਾਲ ਪੱਤਰਕਾਰ 3-4 ਪੱਤਰਕਾਰ ਸੀ, ਅਸੀਂ ਪਿਛਲੇ 2 ਤੋਂ 2.5 ਮਹੀਨੇ ਤੋਂ ਇਸ ਚੀਜ਼ ਦੇ ਉੱਤੇ ਕੰਮ ਕਰ ਰਹੇ ਸੀ ਵੀ ਕਿਸੇ ਤਰੀਕੇ ਕੋਈ ਸਬੂਤ ਹੱਥ ਆ ਜਾਣ। ਖਬਰ ਤਾਂ ਸਾਨੂੰ ਬਹੁਤ ਪੁਰਾਣੀ ਸੀ, ਲੋਕਾਂ ਨੂੰ ਤਾਂ ਅੱਜ ਪਤਾ ਲੱਗੀ ਆ।
ਜੀ।
ਤੇ ਇਹ ਕਿਸਮਤ ਥੋੜੀ ਜਿਹੀ ਸਾਡੀ, ਮੈਂ ਕਹਾਂਗਾ ਕਿ ਥੋੜੀ ਜਿਹੀ ਠੰਡੀ ਰਹਿ ਗਈ ਆ ਕਿ ਸਾਡੇ ਕੋਲ ਪ੍ਰੂਫ ਆਉਣ ਤੋਂ ਹੀ ਬਜਾਏ ਉਹ ਪਹਿਲਾਂ ਪੁਲਿਸ ਦੇ ਕੋਲ ਪਹੁੰਚ ਗਏ ਸਾਰੇ ਕੁਝ।
ਜੀ।
ਪਰ ਗੱਲ ਇਹ ਆ ਵੀ ਇਹ ਸਾਰਾ ਪਰਿਵਾਰ ਇੰਨਾ ਕੁਝ ਬੋਲਦਾ ਆ, ਇਹਨਾਂ ਦੇ ਵਕੀਲ ਇੰਨਾ ਕੁਝ ਬੋਲਦੇ ਨੇ, ਇਹ ਕਿਉਂ ਨਹੀਂ ਹਾਇਰ ਅਥਾਰਟੀਜ਼ ਦੀ ਜਾਂਚ ਦੀ ਮੰਗ ਕਰਦੇ, CID ਦੀ ਜਾਂਚ ਦੀ ਮੰਗ ਕਰਦੇ, ਹਾਈ ਕੋਰਟ ਕਿਉਂ ਨਹੀਂ ਜਾਂਦੇ?
ਜੀ।
ਇਹਨਾਂ ਚੀਜ਼ਾਂ ਦੇ ਇਹਨਾਂ ਕੋਲ ਸਵਾਲਾਂ ਦੇ ਜਵਾਬ ਹੀ ਨਹੀਂ ਹੈਗੇ। ਹੁਣ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਪੁੱਛ ਲਓ, ਪਰਿਵਾਰ ਅੱਛਾ ਪਰਿਵਾਰ ਵੀ ਇਸ ਚੀਜ਼ ਤੇ ਹੁਣ ਗੱਲ ਕਰਨ ਤੋਂ ਕਤਰਾ ਰਿਹਾ ਆ। ਜਿਹੜਾ ਅੰਮ੍ਰਿਤਪਾਲ ਸਿੰਘ ਆਪਣੀ, ਜਦੋਂ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੇ ਕਿਹਾ ਕਿ ਸਾਡਾ ਮੁੰਡਾ ਖਾਲਿਸਤਾਨੀ ਨਹੀਂ ਹੈਗਾ, 5 ਤਰੀਕ ਦੀ ਸ਼ਾਮ ਨੂੰ ਅੰਮ੍ਰਿਤਪਾਲ ਦੀ ਮਾਤਾ ਜੀ ਇਹ ਕਹਿੰਦੇ ਨੇ ਕਿ ਸਾਡਾ ਮੁੰਡਾ ਖਾਲਿਸਤਾਨੀ ਨਹੀਂ ਹੈਗਾ। 6 ਤਰੀਕ ਦੀ ਸਵੇਰੇ 10 ਵਜੇ ਤੱਕ ਉਹ ਅੰਮ੍ਰਿਤਪਾਲ ਦਾ ਇੱਕ ਚਿੱਠੀ ਜਿਹੜੀ ਹੈਗੀ ਆ, ਅਖੌਤੀ ਚਿੱਠੀ ਮੈਂ ਕਹਾਂਗਾ, ਹਨਾ, ਉਹ ਮੀਡੀਆ ਦੇ ਵਿੱਚ ਫਿਰਦੀ ਆ ਕਿ ਮੈਂ ਆਪਣੀ ਮਾਂ ਨੂੰ ਕੰਡੈਮਟ ਕਰਦਾ ਆ, ਮੈਂ ਉਹਦੇ ਲਫ਼ਜ਼ਾਂ ਨੂੰ ਕੰਡੈਮਟ ਕਰਦਾ ਆ। ਹੁਣ ਕਿਉਂ ਨਹੀਂ ਅੰਮ੍ਰਿਤਪਾਲ ਦੀ ਕੋਈ ਚਿੱਠੀ ਆਈ? ਹੁਣ ਕਿਉਂ ਨਹੀਂ ਕਹਿ ਰਿਹਾ ਕਿ ਮੇਰਾ ਭਰਾ ਨਸ਼ੇੜੀ ਨਹੀਂ ਹੈਗਾ? ਅੱਜ ਚੌਥਾ ਪੰਜਵਾਂ ਦਿਨ ਹੋ ਗਿਆ। ਉਦੋਂ ਇੰਨੀ ਫੁਰਤੀ ਆਈ, ਹੁਣ ਕਿੱਥੇ ਗਏ? ਜਿੱਦਣ ਫਿਲੌਰ ਥਾਣੇ ਇਹ ਗ੍ਰਿਫਤਾਰ ਹੋ ਕੇ ਫਿਲੌਰ ਥਾਣੇ ਪਹੁੰਚਿਆ, ਦੇਖੋ ਇਹਨਾਂ ਦੇ ਘਰ ਦਾ ਨੌਜਵਾਨ ਪੁੱਤ ਥਾਣੇ 'ਚ ਸੀ, ਇਹਨਾਂ ਕੋਲ ਖਬਰ ਪਹੁੰਚੀ ਕੋਈ ਮੀਡੀਆ ਪਰਸਨ ਮੈਨੂੰ ਇਹ ਦੱਸ ਦੇਵੇ ਕਿ ਇਹ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਦੀ ਕੋਈ ਇੱਕ ਬੰਦਾ, ਇਹਨਾਂ ਦਾ ਜਵਾਨ ਪੁੱਤ ਰਾਤ ਥਾਣੇ ਕੱਟ ਰਿਹਾ, ਇਹ ਥਾਣੇ ਕਿਉਂ ਨਹੀਂ ਪਹੁੰਚੇ ਉਸ ਦਿਨ?
ਜੀ।
ਏਦਾਂ ਹੁੰਦਾ ਕਿ ਤੁਹਾਡਾ ਜਵਾਨ ਪੁੱਤ ਥਾਣੇ ਦੇ ਵਿੱਚ ਹੋਵੇ ਤੇ ਤੁਸੀਂ ਘਰ ਆਰਾਮ ਨਾਲ ਬੈਠੇ ਹੋ ਤੇ ਤੁਸੀਂ ਥਾਣੇ ਨਾ ਪਹੁੰਚੋ, ਤੁਹਾਡਾ ਕੋਈ ਵਕੀਲ ਨਾ ਪਹੁੰਚੇ?
ਜੀ।
ਇਹਨਾਂ ਚੋਂ ਕੋਈ ਵੀ ਨਹੀਂ ਪਹੁੰਚਿਆ, ਕਿਉਂਕਿ ਇਹਨਾਂ ਨੂੰ ਪਤਾ ਹੈ ਉਹਦੀਆਂ ਕਰਤੂਤਾਂ ਦਾ। ਇਹ ਸਾਰੇ ਪਰਿਵਾਰ ਨੇ ਰਲ ਮਿਲ ਕੇ ਜਿਹੜਾ ਗੁਰੂ ਸਾਹਿਬ ਦਾ ਨਾਮ ਲੈ ਕੇ ਕੌਮ ਨੂੰ ਬੇਵਕੂਫ ਬਣਾਇਆ ਨਾ, ਉਹ ਹੌਲੀ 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 ਸਾਰਾ ਕੁਝ ਖੁੱਲਦਾ ਜਾ ਰਿਹਾ। ਤੇ ਮੈਂ ਬੜੇ ਠੋਕ ਕੇ ਫਿਰ ਦਾਅਵਾ ਕਰਦਾ ਤੁਹਾਡੇ ਮਾਧਿਅਮ ਦੇ ਨਾਲ, ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਜੇ ਇਹ ਕਹਿੰਦੇ ਨੇ ਕਿ ਪਰਚਾ ਝੂਠਾ ਆ, ਜੇ ਇਹ ਕਹਿੰਦੇ ਨੇ ਕਿ ਇਹਨਾਂ ਦਾ ਮੁੰਡਾ ਜਿਹੜਾ ਆ ਉਹ ਦੁੱਧ ਧੋਤਾ ਹੈਗਾ, ਅਸੀਂ ਤਿਆਰ ਹਾਂ, ਪੁਲਿਸ ਦੇ ਰਿਮਾਂਡ ਜਾਂ ਬਾਕੀ ਚੀਜ਼ਾਂ ਛੱਡੋ, ਅਸੀਂ ਤਿਆਰ ਹਾਂ ਤੁਹਾਡਾ ਮੁੰਡਾ ਬੇਕਸੂਰ ਸਾਬਤ ਕਰਾਉਣ ਨੂੰ। ਹਾਈ ਕੋਰਟ ਜਾਣ ਨੂੰ ਵੀ ਅਸੀਂ ਤਿਆਰ ਹਾਂ, ਸਾਰਾ ਖਰਚਾ ਚੱਕਣ ਨੂੰ ਵੀ ਅਸੀਂ ਤਿਆਰ ਹਾਂ, ਤੁਸੀਂ ਮੂਹਰੇ ਤਾਂ ਲੱਗੋ
ਜੀ।
ਕਿਉਂ ਨਹੀਂ ਕਰਦੇ ਪਏ ਇਹ? ਇਹ ਸਵਾਲ ਆ ਇਹਨਾਂ ਦੇ ਜਿਹੜੇ ਅੰਨ੍ਹੇ ਭਗਤ ਹੋਏ ਨੇ ਨਾ, ਉਹਨਾਂ ਨੂੰ ਇਹ ਸਵਾਲ ਆ।
ਜੀ, ਬਹੁਤ ਬਹੁਤ ਧੰਨਵਾਦ ਦੁਆਬੀ ਜੀ ਜਾਣਕਾਰੀ ਦੇ ਲਈ, ਫੋਨ ਲਾਈਨ ਤੇ ਜੁੜਨ ਦੇ ਲਈ।
ਜੀ। ਸੋ ਜਿਸ ਤਰੀਕੇ ਦੇ ਨਾਲ ਇਸ ਵੇਲੇ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਦੀ ਰਿਮਾਂਡ ਦੀ ਗੱਲ ਹੋ ਰਹੀ ਹੈ ਕਿ ਰਿਮਾਂਡ ਦੇ ਵਿੱਚ ਪੁੱਛਗਿੱਛ ਕੀਤੀ ਜਾਣੀ ਹੈ, ਸਵਾਲ ਜਵਾਬ ਕੀਤੇ ਜਾਣੇ ਨੇ, ਤਾਂ ਹਲੇ ਤੱਕ ਰਿਮਾਂਡ ਦੀ ਇਜਾਜ਼ਤ ਤਾਂ ਨਹੀਂ ਮਿਲੀ, ਪਰ ਪੁਲਿਸ ਦੇ ਵੱਲੋਂ ਪਟੀਸ਼ਨ ਦਰਜ ਕੀਤੀ ਗਈ ਹੈ। ਸਿੱਖ ਐਕਟਿਵਿਸਟ ਭਗਤ ਸਿੰਘ ਦੁਆਬੀ ਦੇ ਨਾਲ ਜੋ ਗੱਲਬਾਤ ਹੋਈ ਲਾਈਵ ਦੇ ਵਿੱਚ, ਤੁਸੀਂ ਸਾਰਿਆਂ ਨੇ ਸੁਣਿਆ ਕਿ ਕਿਹੋ ਜਿਹੇ ਸਵਾਲ ਦੁਆਬੀ ਦੇ ਵੱਲੋਂ ਕੀਤੇ ਜਾ ਰਹੇ ਨੇ, ਕਿ ਕੁਝ ਪਰਿਵਾਰ ਜੋ ਹੈ, ਪਰਿਵਾਰ ਕਹਿ ਰਿਹਾ ਹੈ ਕਿ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪਰਿਵਾਰ ਕਿਉਂ ਨਹੀਂ ਨਾਰਕੋ ਟੈਸਟ ਦੁਬਾਰਾ ਕਰਵਾਉਣਾ ਚਾਹੁੰਦਾ? ਅਜਿਹੇ ਬਹੁਤ ਸਾਰੇ ਸਵਾਲ ਨੇ। ਤਾਂ ਫਿਲਹਾਲ ਜੋ ਹੈ ਹਾਲੇ ਤੱਕ ਜੋ ਹੈ ਪਟੀਸ਼ਨ ਤੇ ਕੋਈ ਵੀ ਇਜਾਜ਼ਤ ਪੁਲਿਸ ਨੂੰ ਨਹੀਂ ਮਿਲੀ ਹੈ। ਪੁਲਿਸ ਪਹਿਲੇ ਦਿਨ ਤੋਂ ਰਿਮਾਂਡ ਮੰਗ ਰਹੀ ਸੀਗੀ, ਪਰ ਜੋ ਹਰਪ੍ਰੀਤ ਸਿੰਘ ਹੈ ਤੇ ਉਹਨਾਂ ਦੇ ਸਾਥੀ, ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ, ਪਰ ਹੁਣ ਦੂਜੀ ਵਾਰੀ ਰਿਮਾਂਡ ਮੰਗੀ ਗਈ ਹੈ। ਦੇਖਣਾ ਹੋਵੇਗਾ ਕਿ ਕੋਰਟ ਦੇ ਵੱਲੋਂ ਕਿਹੋ ਜਿਹਾ ਫੈਸਲਾ ਲਿਆ ਜਾਂਦਾ ਹੈ।